ਦੱਸਦੇ ਕਿ ਲੁਧਿਆਣੇ ਦੇ ਵਿੱਚ ਬੀਤੀ ਦਸ ਜਨਵਰੀ ਨੂੰ ਆਮ ਆਦਮੀ ਪਾਰਟੀ ਦੇ ਮੌਜੂਦਾ MLA ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਉਸ ਸਮੇਂ ਜਦੋਂ ਗੋਲੀ ਲੱਗਦੀ ਹੈ ਤਾਂ ਸਾਰੇ ਹੀ ਘਰ ਤੇ ਸੀ, ਪਰ ਉਸ ਵਕਤ ਕੀ ਹੋਇਆ ਸੀ, ਇਸ ਨੂੰ ਲੈ ਕੇ ਹੁਣ ਉਹਨਾਂ ਦੀ ਪਤਨੀ ਨੇ ਰੋਜ਼ਨਾਮਚਾ ਦੇ ਵਿੱਚ ਇੱਕ ਬਿਆਨ ਦਰਜ ਕਰਵਾਇਆ ਹੈ, ਜੋ ਤੁਹਾਨੂੰ ਦੱਸਣ ਜਾ ਰਹੇ ਹਾਂ। ਦੱਸਦੇ ਕਿ ਉਹਨਾਂ ਦੀ ਪਤਨੀ ਨੇ ਕਿਹਾ ਕਿ ਉਹਨਾਂ ਨੂੰ ਲੱਗਿਆ ਕਿ ਹੀਟਰ ਦਾ ਧਮਾਕਾ ਹੋਇਆ, ਜਿਸ ਤੋਂ ਬਾਅਦ ਉਹ ਕਮਰੇ 'ਚ ਜਾਂਦੇ ਹੈ, ਜੋ ਦੇਖਦੇ ਹੈ ਉਸ ਤੋਂ ਬਾਅਦ ਉਹਨਾਂ ਦੇ ਹੋਸ਼ ਉੱਡ ਜਾਂਦੇ ਹੈ। ਪੂਰੀ ਜਾਣਕਾਰੀ, ਪੂਰਾ ਰੋਜ਼ਨਾਮਚਾ ਵੀ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਕੀ ਬਿਆਨ ਦਰਜ ਕਰਵਾਏ ਜਾਂਦੇ ਨੇ ਗੁਰਪ੍ਰੀਤ ਗੋਗੀ ਦੀ ਪਤਨੀ ਡਾਕਟਰ ਸੁਖਚੈਨ ਕੌਰ ਵੱਲੋਂ। ਜੀ ਹਾਂ, ਦਸ ਜਨਵਰੀ ਨੂੰ MLA ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ, ਪਰ ਇਸ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਨਾ ਤਾਂ ਪੁਲਿਸ ਕੁਝ ਬੋਲਣ ਨੂੰ ਤਿਆਰ ਹੈ ਤੇ ਨਾ ਹੀ ਪਰਿਵਾਰਕ ਮੈਂਬਰ। ਪਰ ਰੋਜ਼ਨਾਮਚੇ ਦੇ ਵਿੱਚ ਜੋ ਬਿਆਨ ਦਰਜ ਕਰਵਾਏ ਗਏ ਨੇ, ਉਹ ਤੁਹਾਨੂੰ ਦੱਸਦੇ ਆ। ਉਹਨਾਂ ਨੇ ਆਖਿਆ ਕਿ ਮੈਂ ਰਸੋਈਏ ਨੂੰ ਖਾਣਾ ਪਰੋਸਣ ਨੂੰ ਕਹਿ ਕੇ ਲੌਬੀ ਦੇ ਵਿੱਚ ਆ ਜਾਂਦੀ ਆ। ਗੁਰਪ੍ਰੀਤ ਗੋਗੀ ਦੀ ਪਤਨੀ ਡਾਕਟਰ ਸੁਖਚੈਨ ਦੇ ਵੱਲੋਂ ਜੋ ਬਿਆਨ ਰੋਜ਼ਨਾਮਚੇ 'ਚ ਦਰਜ ਕਰਵਾਏ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਮੈਂ ਆਪਣੇ ਰਸੋਈਏ ਨੂੰ ਕਿਹਾ ਕਿ ਉਹ ਖਾਣਾ ਲਗਾ ਦੇਵੇ, ਇਹ ਕਹਿ ਕੇ ਮੈਂ ਲੌਬੀ ਦੇ ਵਿੱਚ ਆ ਗਈ। ਗੋਗੀ ਦੀ ਪਤਨੀ ਸੁਖਚੈਨ ਗਿੱਲ ਨੇ ਦੱਸਦੀ ਹੈ ਕਿ ਸੁਖਚੈਨ ਕੌਰ ਵੱਲੋਂ ਪੁਲਿਸ ਨੂੰ ਬਿਆਨ ਦਰਜ ਦਿੱਤੇ ਜਾਂਦੇ ਨੇ ਕਿ ਰਾਤ ਨੂੰ ਗਿਆਰਾਂ ਵਜੇ ਦੀ ਘਟਨਾ ਹੁੰਦੀ ਹੈ। ਗਿਆਰਾਂ ਪੰਜ ਦੇ ਵਕਤ ਸੀਗਾ ਜਦੋਂ ਕਿਚਨ ਦੇ ਵਿੱਚ ਸੀਗੀ, ਉਹਨਾਂ ਦੇ ਪਤੀ ਗੁਰਪ੍ਰੀਤ ਗੋਗੀ ਆਪਣੇ ਕਮਰੇ ਦੇ ਵਿੱਚ ਸਨ, ਆਪਣਾ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸਨ। ਉਹਨਾਂ ਨੇ ਰਸੋਈਏ ਨੂੰ ਖਾਣਾ ਪਰੋਸਣ ਦੇ ਲਈ ਕਿਹਾ ਤੇ ਜਿਸ ਤੋਂ ਬਾਅਦ ਉਹ ਲੌਬੀ ਦੇ ਵਿੱਚ ਆ ਗਈ। ਉਹਨਾਂ ਆਖਿਆ ਕਿ ਲੌਬੀ ਦੇ ਵਿੱਚ ਆਂਦੇ ਹੀ ਉਹਨਾਂ ਨੂੰ ਇੱਕ ਤੇਜ਼ ਤੇ ਜ਼ੋਰਦਾਰ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਰੂਮ ਦਾ ਹੀਟਰ ਫਟ ਗਿਆ, ਉਸ ਦਾ ਪਟਾਕਾ ਪੈ ਗਿਆ। ਭੱਜ ਕੇ ਉਹ ਕਮਰੇ ਦੇ ਵਿੱਚ ਜਾਂਦੇ ਨੇ, ਜਿਸ ਤੋਂ ਬਾਅਦ ਉਹ ਦੇਖਦੇ ਨੇ ਕਿ ਜਿਸ ਪਿਸਤੌਲ ਨੂੰ ਉਹਨਾਂ ਦੇ ਪਤੀ ਗੋਗੀ ਸਾਫ਼ ਕਰ ਰਹੇ ਸਨ, ਉਸ ਤੋਂ ਅਚਾਨਕ ਗੋਲੀ ਚੱਲ ਜਾਂਦੀ ਹੈ ਤੇ ਉਹਨਾਂ ਦੇ ਸਿਰ ਦੇ ਵਿੱਚ ਆ ਲੱਗਦੀ ਹੈ। ਜੀ ਹਾਂ, ਉਹ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਉਹਨਾਂ ਕਿਹਾ ਕਿ ਅਚਾਨਕ ਘਬਰਾ ਗਈ ਤੇ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗੀ। ਉਹਨਾਂ ਦੀ ਆਵਾਜ਼ ਸੁਣ ਕੇ ਉੱਪਰ ਦੇ ਕਮਰੇ ਤੋਂ ਉਹਨਾਂ ਦਾ ਮੁੰਡਾ ਸਵਰਾਜ ਨੀਚੇ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਘਰ ਦੇ ਬਾਹਰ ਲੱਗੀ ਪੁਲਿਸ ਸਿਕਿਉਰਿਟੀ ਗਾਰਡ ਦੇ ਵਿੱਚੋਂ ਇੱਕ ਮੁਲਾਜ਼ਮ ਵੀ ਅੰਦਰ ਆ ਗਿਆ। ਉਹਨਾਂ ਨੇ ਕਿਹਾ ਕਿ ਬੇਟਾ ਸਵਰਾਜ, ਰਸੋਈਏ ਮਿੰਟੂ ਅਤੇ ਗਾਰਡ ਮੁਲਾਜ਼ਮ ਪਤੀ ਨੂੰ ਡੀਐਮਸੀ ਹਸਪਤਾਲ ਲੁਧਿਆਣਾ ਲੈ ਕੇ ਜਾਂਦੇ ਨੇ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹਾਦਸਾ ਪਤੀ ਵੱਲੋਂ ਲਾਇਸੈਂਸੀ ਪਿਸਤੌਲ ਨੂੰ ਸਾਫ਼ ਕਰਦੇ ਸਮੇਂ ਅਚਾਨਕ ਕੁਦਰਤੀ ਘਟਿਆ ਹੈ। ਉਹਨਾਂ ਨੇ ਕਿਹਾ ਕਿ ਇਸ ਹਾਦਸੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਤੇ ਨਾ ਹੀ ਉਹ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਵਾਉਣਾ ਚਾਹੁੰਦੇ ਨੇ। ਹਾਂ, ਉਹਨਾਂ ਬਿਆਨ ਦਿੱਤੇ ਨੇ। ਉਹਨਾਂ ਕਿਹਾ ਕਿ ਇਹ ਬਿਆਨ ਮੈਂ ਪੂਰੇ ਹੋਸ਼ੋ ਹਵਾਸ ਦੇ ਵਿੱਚ ਦਿੱਤੇ ਨੇ ਤੇ ਬਿਨਾਂ ਕਿਸੇ ਦਬਾਅ ਦੇ ਦੇ ਰਹੀ ਹਾਂ। ਇਸ ਦੇ ਵਿੱਚ ਸਾਫ਼ ਤੌਰ ਤੇ ਇਹ ਮੰਨਿਆ ਜਾ ਰਿਹਾ ਹੈ ਕਿ ਪਰਿਵਾਰ ਨੇ ਇਸ ਨੂੰ ਸੁਸਾਈਡ ਨਹੀਂ ਮੰਨਿਆ। ਉਹਨਾਂ ਇਹ ਵੀ ਕਿਹਾ ਕਿ ਗੁਰਪ੍ਰੀਤ ਗੋਗੀ ਦੀ ਮੌਤ ਅਚਾਨਕ ਪਿਸਤੌਲੀ, ਜਿਹੜਾ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸਨ, ਉਸ ਤੋਂ ਅਚਾਨਕ ਗੋਲੀ ਚੱਲਣ ਤੋਂ ਬਾਅਦ ਹੁੰਦੀ ਹੈ। ਜੀ ਇਸ ਮਾਮਲੇ 'ਚ ਪੁਲਿਸ ਵੀ ਸੁਖਚੈਨ ਕੌਰ ਦੇ ਬਿਆਨ ਦੇ ਨਾਲ ਸਹਿਮਤ ਦਿਖਾਈ ਦੇ ਰਹੀ ਹੈ। ਇਸ ਵਜ੍ਹਾ ਦੇ ਨਾਲ ਇਸ ਮਾਮਲੇ 'ਚ ਕੁਦਰਤੀ ਮੌਤ ਦੀ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਘਟਨਾ ਵਾਲੇ ਦਿਨ ਡੀਸੀਪੀ ਜਸਕਰਨ ਤੇਜਾ ਨੇ ਕਿਹਾ ਸੀ ਕਿ ਵਿਧਾਇਕ ਦੀ ਮੌਤ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ ਹੈ, ਇਹ ਕਹਿਣਾ ਅਜੇ ਜਲਦਬਾਜ਼ੀ ਹੋਵੇਗਾ। ਮੌਜੂਦਾ ਸਰਕਾਰ ਦੇ ਮੌਜੂਦਾ MLA ਸਨ ਗੁਰਪ੍ਰੀਤ ਗੋਗੀ, ਜਿਨ੍ਹਾਂ ਦੀ ਮੌਤ ਗੋਲੀ ਲੱਗਣ ਦੇ ਨਾਲ ਹੋ ਜਾਂਦੀ ਹੈ। ਪਤਨੀ ਦੇ ਵੱਡੇ ਬਿਆਨ ਸਾਹਮਣੇ ਆਉਂਦੇ ਨੇ। ਉਸ ਤੋਂ ਬਾਅਦ ਦੱਸਦੀ ਹੈ ਕਿ ਇਸ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਪੁਲਿਸ ਵੀ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਕਰਨ ਤੋਂ ਬਚਦੀ ਨਜ਼ਰ ਆਉਂਦੀ ਹੈ, ਪਰ ਉਹਨਾਂ ਦੀ ਪਤਨੀ ਨੇ ਜੋ ਰੋਜ਼ਨਾਮਚੇ ਦੇ ਵਿੱਚ ਲਿਖਵਾਇਆ ਹੈ, ਉਹਨਾਂ ਦੇ ਬਿਆਨ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਕਮਰੇ ਦੇ ਵਿੱਚ ਗੋਗੀ ਜਦੋਂ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸਨ, ਹੀਟਰ ਫਟ ਗਿਆ, ਕਿਉਂਕਿ ਬਹੁਤ ਜ਼ੋਰਦਾਰ ਆਵਾਜ਼ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ।